ਦੋਹਰਾ। ਨੰਦ ਸਭੈ ਗੋਪਨ ਸਨੈ, ਬਾਤ ਕਹੀ ਇਹ ਠੌਰ। ਨੰਦ ਨੇ ਉਸ ਸਥਾਨ ਤੇ ਸਾਰਿਆਂ ਗਵਾਲਿਆਂ ਨੂੰ ਮਿਲ ਕੇ ਇਹ ਗੱਲ ਕਹੀ। ਤਜ ਗੋਕੁਲ ਬ੍ਰਿਜ ਕੋ ਚਲੇ, ਇਹ ਤੇ ਭਲੀ ਨਾ ਔਰ। ਕਿ ਗੋਕੁਲ ਨੂੰ ਛੱਡ ਕੇ ਬ੍ਰਜ ਭੂਮੀ ਨੂੰ ਚਲੇ ਜਾਈਏ, ਕਿਉਂਕਿ ਇਸ ਤੋਂ ਚੰਗੀ ਹੋਰ ਕੋਈ ਗੱਲ ਨਹੀਂ। ਲਟਪਟ ਬਾਧੇ ਉੱਠ ਚਲੇ, ਆਏ ਜਬ ਬ੍ਰਿਜ ਹੀਰ। ਸਾਰਾ ਸਮਾਨ ਬੰਨ੍ਹ ਕੇ ਗੋਕੁਲ ਤੋਂ ਉੱਠ ਕੇ ਜਦੋਂ ਸਾਰੇ ਗਵਾਲੇ ਬ੍ਰਜ ਵਿੱਚ ਆ ਗਏ। ਦੇਖਿਓ ਆਪਣੇ ਨੈਣ ਭਰ ਬਹੁਤੋ ਜਮਨਾ ਤੀਰ। ਤਾਂ ਉਹਨਾਂ ਨੇ ਆਪਣੀਆਂ ਅੱਖਾਂ ਨਾਲ ਜਮਨਾ ਦਾ ਜਲ ਵਗਦਾ ਹੋਇਆ ਵੇਖ ਲਿਆ। ਸਵਈਆ। ਆਇਸ ਪਾਏ ਕੈ ਨੰਦੈ ਕੋ, ਸਭ ਗੋਪਨ ਜਾਏ ਭਲੇ ਰਥ ਸਾਜੇ। ਨੰਦ ਦੀ ਆਗਿਆ ਪ੍ਰਾਪਤ ਕਰਕੇ ਗਵਾਲਿਆਂ ਨੇ ਚੰਗੀ ਤਰ੍ਹਾਂ ਰੱਥਾਂ ਨੂੰ ਸਜਾ ਲਿਆ। ਬੈਠ ਸਭੈ ਤਿਨ ਪੈ ਤਿਰਿਆ ਸੰਗ, ਗਾਵਤ ਜਾਤ ਬਜਾਵਤ ਬਾਜੇ। ਉਹਨਾਂ ਉੱਤੇ ਆਪਣੀਆਂ ਇਸਤਰੀਆਂ ਨਾਲ ਬੈਠ ਕੇ ਸਾਰੇ ਗਵਾਲੇ ਵਾਜੇ ਵਜਾਉਂਦੇ ਅਤੇ ਗੀਤ ਗਾਉਂਦੇ ਤੁਰ ਪਏ। ਹੇਮ ਕੋ ਦਾਨ ਕਰੈ ਜੋ ਦੋਊ, ਅਰ ਗੋਦ ਲਏ ਯਸੋਦਾ ਇਮ ਰਾਜੈ। ਸ਼੍ਰੀ ਕ੍ਰਿਸ਼ਨ ਨੂੰ ਗੋਦ ਲਏ ਹੋਇਆਂ ਯਸ਼ੋਦਾ ਇੰਜ ਸ਼ੋਭ ਰਹੀ ਸੀ ਜਿਵੇਂ ਉਹਨਾਂ ਦੋਨਾਂ ਨੇ ਸੋਨਾ ਦਾਨ ਕੀਤਾ ਹੋਇਆ ਸੀ। ਕੈ ਦੋ ਸੈਲ ਸੁਤਾ ਗਿਰ ਭੀਤਰ, ਊਚ ਮਨੋ ਮਨ ਨੀਲ ਬਿਰਾਜੈ। ਅਸਲ ਵਿੱਚ ਉਹ ਇੰਜ ਪ੍ਰਤੀਤ ਹੋ ਰਹੇ ਸਨ ਮਾਨੋ ਪਾਰਬਤੀ ਸੈਲ ਸੁਤਾ ਪਹਾੜ ਵਿੱਚ ਬੈਠੀ ਹੋਵੇ ਅਤੇ ਉਸ ਵਿੱਚ ਨੀਲ ਮਣੀ ਸ਼ੋਭਾ ਪਾ ਰਹੀ ਹੋਵੇ। ਗੋਪ ਗਏ ਤਜ ਗੋਕੁਲ ਕੋ, ਬ੍ਰਿਜ ਆਪਣੇ ਆਪਣੇ ਡੇਰਨ ਆਏ। ਗੋਕੁਲ ਨੂੰ ਛੱਡ ਕੇ ਗਵਾਲੇ ਬ੍ਰਜ ਭੂਮੀ ਵਿੱਚ ਆਪਣੇ ਆਪਣੇ ਡੇਰਿਆਂ ਵਿੱਚ ਆ ਗਏ। ਡਾਰ ਦਈ ਲਸੀਆ ਅਰ ਅਛਤ, ਬਾਹਰ ਭੀਤਰ ਧੂਪ ਜਗਾਏ। ਕੱਚੀ ਲੱਸੀ ਅਤੇ ਚਾਵਲਾਂ ਦੇ ਛੱਟੇ ਦੇ ਕੇ ਅਤੇ ਘਰਾਂ ਦੇ ਅੰਦਰ ਬਾਹਰ ਧੂਪ ਜਗਾ ਕੇ ਰਹਿਣ ਲੱਗੇ ਹਨ। ਤਾ ਛਬ ਕੋ ਜਸ ਊਚ ਮਹਾ ਕਬ ਨੈ, ਮੁਖ ਤੇ ਇਮ ਭਾਖ ਸੁਨਾਏ। ਉਸ ਸ਼ਬਦ ਦੇ ਸ਼੍ਰੇਸ਼ਟ ਅਤੇ ਮਹਾਨ ਯਸ਼ ਨੂੰ ਕਵੀ ਨੇ ਆਪਣੇ ਮੁਖ ਤੋਂ ਇਸ ਤਰ੍ਹਾਂ ਕਹਿ ਕੇ ਸੁਣਾਇਆ ਹੈ। ਰਾਜ ਵਿਭੀਸ਼ਣ ਦੈ ਕੀਦੋ ਲੰਕ ਕੋ, ਰਾਮ ਜੀ ਧਾਮ ਪਵਿੱਤਰ ਕਰਾਏ। ਮਾਨੋ ਵਿਭੀਸ਼ਣ ਨੂੰ ਲੰਕਾ ਦਾ ਰਾਜ ਦੇ ਕੇ ਰਾਮ ਜੀ ਨੇ ਵਾਪਸ ਪਰਤ ਕੇ ਘਰ ਨੂੰ ਪਵਿੱਤਰ ਕੀਤਾ ਹੋਵੇ।
ਕਵਿਓ ਬਾਚ ਦੋਹਰਾ। ਕਵੀ ਨੇ ਕਿਹਾ ਦੋਹਰਾ। ਗੋਪ ਸਭੈ ਬ੍ਰਿਜਪੁਰ ਬਿਖੈ, ਬੈਠੇ ਹਰਖ ਬਢਾਏ। ਸਾਰੇ ਗਵਾਲੇ ਬ੍ਰਜ ਭੂਮੀ ਵਿੱਚ ਖੁਸ਼ੀ-ਖੁਸ਼ੀ ਵਸਣ ਲੱਗੇ। ਅਬ ਮੈਂ ਲੀਲਾ ਕ੍ਰਿਸ਼ਨ ਕੀ ਮੁਖ ਤੇ ਕਹੋ ਸੁਨਾਏ। ਹੁਣ ਮੈਂ ਸ਼੍ਰੀ ਕ੍ਰਿਸ਼ਨ ਦੀ ਲੀਲਾ ਨੂੰ ਮੁਖ ਤੋਂ ਕਹਿ ਕੇ ਸੁਣਾਉਂਦਾ ਹਾਂ। ਸਵਈਆ। ਸਾਤ ਬਤੀਤ ਭਏ ਜਬ ਸਾਲ, ਲਗੇ ਤਬ ਕਾਨੈ ਚਰਾਵਨ ਗਊਆ। ਜਦੋਂ ਸੱਤ ਸਾਲ ਬੀਤ ਗਏ ਤਾਂ ਕਾਨਾ ਗਊਆਂ ਚਰਾਉਣ ਲੱਗੇ। ਪਾਤ ਬਜਾਵਤ ਓ ਮੁਰਲੀ, ਮਿਲ ਗਾਵਤ ਗੀਤ ਸਭੈ ਲਰਕੂਆ। ਸਾਰੇ ਬਾਲਕ ਪੱਤਰਾਂ ਦੀਆਂ ਪੀਪਣੀਆਂ ਬਣਾ ਕੇ ਵਜਾਉਂਦੇ ਹਨ ਅਤੇ ਮੁਰਲੀ ਨਾਲ ਗੀਤ ਗਾਉਂਦੇ ਹਨ। ਗੋਪਨ ਲੈ ਗ੍ਰਹਿ ਆਵਤ ਧਾਵਤ, ਤਾੜਤ ਹੈ ਸਭ ਕੋ ਮਨ ਪਊਆ। ਸ਼੍ਰੀ ਕ੍ਰਿਸ਼ਨ ਗਵਾਲ ਬਾਲਕਾਂ ਨੂੰ ਘਰਾਂ ਵਿੱਚੋਂ ਲੈ ਕੇ ਭੱਜ ਆਉਂਦੇ ਹਨ ਅਤੇ ਮਨ ਮਰਜ਼ੀ ਅਨੁਸਾਰ ਸਾਰਿਆਂ ਨੂੰ ਤਾੜਦੇ ਹਨ। ਦੂਧ ਪਿਆਵਤ ਹੈ ਜਸੁਦਾ, ਰਿਝ ਕੈ ਹਰ ਖੇਲ ਕਰੈ ਜੋ ਨਚੂਆ। ਯਸ਼ੋਦਾ ਰੀਝ ਕੇ ਦੁੱਧ ਪਿਲਾਉਂਦੀ ਹੈ ਅਤੇ ਕ੍ਰਿਸ਼ਨ ਖੇਡਦੇ ਅਤੇ ਨੱਚਦੇ ਕੁੱਦਦੇ ਹਨ। ਰੁਕ ਗਏ ਗਿਰ ਕੈ ਤਸਕੈ, ਸੰਗ ਦੈਤ ਚਲਾਏ ਦਇਓ ਹਰ ਜੀ ਜੋ। ਸ਼੍ਰੀ ਕ੍ਰਿਸ਼ਨ ਨੇ ਕੰਸ ਵੱਲੋਂ ਬੱਛਾ ਬਣ ਕੇ ਆਏ ਦੈਂਤ ਨੂੰ ਪਿਛਲੀਆਂ ਟੰਗਾਂ ਤੋਂ ਫੜ ਕੇ ਪਰੇ ਵਗਾ ਸੁੱਟਿਆ, ਜਿਸ ਦੇ ਧੱਕੇ ਨਾਲ ਕਿਤਨੇ ਹੀ ਬ੍ਰਿਛ ਡਿੱਗ ਗਏ। ਫੂਲ ਗਿਰੇ ਨਭ ਮੰਡਲ ਤੇ, ਉਪਮਾ ਤਹ ਕੀ ਕਬ ਨੈ ਸੋ ਕਰੀ ਜੋ। ਉਸ ਸਮੇਂ ਆਕਾਸ਼ ਮੰਡਲ ਤੋਂ ਫੁੱਲ ਡਿੱਗਣ ਲੱਗੇ। ਉਸ ਦ੍ਰਿਸ਼ ਦੀ ਉਪਮਾ ਕਵੀ ਨੇ ਜੋ ਕੀਤੀ ਹੈ। ਧਨ ਹੀ ਧਨ ਭਇਓ ਤਿਹੂ ਲੋਕਨ, ਭੂਮ ਕੋ ਭਾਰ ਅਬੈ ਘਟ ਕੀਜੋ। ਉਸ ਅਨੁਸਾਰ ਤਿੰਨਾਂ ਲੋਕਾਂ ਵਿੱਚ ਧੰਨ ਧੰਨ ਹੋ ਰਹੀ ਹੈ ਕਿ ਸ਼੍ਰੀ ਕ੍ਰਿਸ਼ਨ ਨੇ ਹੁਣੇ ਹੀ ਧਰਤੀ ਦਾ ਭਾਰ ਘੱਟ ਕਰ ਦਿੱਤਾ ਹੈ। ਸਿਆਮ ਕਥਾ ਸੋ ਕਹੀ ਇਸ ਕੀ, ਚਿਤ ਦੈ ਕਬ ਪੈ ਇਹ ਕੋ ਜੋ ਸੁਨੀਜੋ। ਸਿਆਮ ਕਵੀ ਨੇ ਇਸ ਦੀ ਜੋ ਕਥਾ ਕਹੀ ਹੈ, ਉਸ ਨੂੰ ਚਿੱਤ ਦੇ ਕੇ ਸੁਣੋ। ਕੌਤਕ ਦੇਖ ਸਭੇ ਬ੍ਰਿਜ ਬਾਲਕ, ਡੇਰਨ ਡੇਰਨ ਜਾਏ ਕਹੀ ਹੈ। ਵੱਛੇ ਦੇ ਮਾਰਨ ਦੇ ਕੌਤਕ ਨੂੰ ਵੇਖ ਕੇ ਬ੍ਰਜ ਦੇ ਸਾਰਿਆਂ ਬਾਲਕਾਂ ਨੇ ਇਹ ਗੱਲ ਘਰ ਘਰ ਜਾ ਕੇ ਦੱਸੀ ਹੈ। ਦਾਨੋ ਕੀ ਬਾਤ ਸੁਣੀ ਯਸੁਦਾ, ਗਰ ਅੰਗਦ ਕੇ ਮਧ ਬਾਤ ਡਹੀ ਹੈ। ਜਦੋਂ ਯਸ਼ੋਦਾ ਨੇ ਦੈਂਤ ਰੂਪੀ ਵੱਛੇ ਦੀ ਗੱਲ ਸੁਣੀ ਤਾਂ ਖੁਸ਼ੀ ਨਾਲ ਉਸ ਦੇ ਗਲੇ ਵਿੱਚ ਹੀ ਗੱਲ ਰੁਕ ਗਈ ਹੈ।
ਤਾਂ ਛਬ ਕੀ ਅਤ ਹੀ ਉਪਮਾ ਕਬ ਨੇ ਮੁਖ ਤੇ ਸਰਤਾ ਜਿਉ ਕਹੀ ਹੈ। ਉਸ ਦ੍ਰਿਸ਼ ਦੀ ਮਹਾਨ ਉਪਮਾ ਕਵੀ ਦੇ ਮੁਖ ਵਿੱਚੋਂ ਨਦੀ ਵਾਂਗ ਵਹਿ ਤੁਰੀ ਹੈ, ਅਰਥਾਤ ਕਹਿ ਦਿੱਤੀ ਹੈ। ਫੈਲ ਪਰਿਓ ਸੋ ਦਸੋ ਦਿਸ ਕੋ ਗਨਤੀ ਮਨ ਕੀ ਇਹ ਮੱਦ ਬਹੀ ਹੈ। ਜੋ ਦਸਾਂ ਦਿਸ਼ਾਵਾਂ ਵਿੱਚ ਪਸਰ ਗਈ ਹੈ ਅਤੇ ਮਨ ਦੀ ਸੋਚ ਉਸ ਵਿੱਚ ਰੁੜ ਗਈ ਹੈ, ਅਰਥਾਤ ਉਸ ਨੂੰ ਕਥਨ ਕਰਨਾ ਸਰਲ ਨਹੀਂ ਹੈ। ਅਥ ਬੱਕੀ ਦੈਤ ਕੋ ਬਧ ਕਥਨੰ। ਹੁਣ ਬੱਕੀ ਦੈਤ ਬਕਾਸੁਰ ਦੇ ਵਧ ਦਾ ਕਥਨ। ਸਵਈਆ। ਦੈਂਤ ਹਣਿਓ ਸੁਨ ਕੈ ਨਿਪ ਸ਼ਰੋਨਨ, ਬਾਤ ਕਹੀ ਬਕ ਕੋ ਸੁਨ ਲਈਐ। ਦੈਂਤ ਵੱਛੇ ਦੇ ਮਾਰੇ ਜਾਣ ਦੀ ਖਬਰ ਰਾਜੇ ਦੇ ਕੰਨਾਂ ਨਾਲ ਸੁਣ ਕੇ ਬਕਾਸੁਰ ਨੂੰ ਜੋ ਗੱਲ ਕਹੀ ਉਹ ਸੁਣ ਲਵੋ। ਹੋਏ ਤਿਆਰ ਅਬੈ ਤੁਮ ਤੋ ਤਜ ਕੈ ਮਥੁਰਾ ਬ੍ਰਿਜ ਮੰਡਲ ਜਾਈਐ। ਤੁਸੀਂ ਹੁਣੇ ਤਿਆਰ ਹੋ ਕੇ ਅਤੇ ਮਥੁਰਾ ਨੂੰ ਛੱਡ ਕੇ ਬ੍ਰਜ ਭੂਮੀ ਨੂੰ ਜਾਓ। ਕੈ ਤਸਲੀਮ ਚਲਿਓ ਤਹਿ ਕੋ ਚਬ ਡਾਰਤ ਹੋ ਮੁਸਲੀ ਤਰ ਪਈਐ। ਉਹ ਰਾਜੇ ਨੂੰ ਪ੍ਰਣਾਮ ਕਰਕੇ ਚੱਲ ਪਿਆ ਅਤੇ ਕਹਿਣ ਲੱਗਿਆ ਕਿ ਮੈਂ ਬਲਭੱਦਰ ਦੇ ਭਰਾ ਸ਼੍ਰੀ ਕ੍ਰਿਸ਼ਨ ਨੂੰ ਝੱਬ ਸੁੱਟਾਂਗਾ। ਕੰਸ ਕਹੀ ਹਸ ਕੈ ਉਹ ਕੋ ਸੁਨ ਰੇ ਉਹ ਕੋ ਛਲ ਸੋ ਹਨ ਦਈਐ। ਕੰਸ ਨੇ ਉਸ ਨੂੰ ਹੱਸ ਕੇ ਕਿਹਾ, ਸੁਣ, ਉਸ ਨੂੰ ਛਲ ਨਾਲ ਹੀ ਮਾਰ ਦੇਈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।